ਤੁਨੀ ਉਮਰ ਦਾ ਡੇ 15 ਤੇ ਤੁਹ ਪਤਾ ਨਹੀਂ ਤੇਰੀ ਉਮਰ ਕਾ ਤੇਨੀ ਮਰਦਨ ਚ ਕਿ ਤੂੰ ਪੜੀ ਲਿਖੀ ਆ ਸਕੂਲ ਜਾਂਦੀ ਮੈਨੂੰ ਕੱਲ ਕਾਮ ਤਾਉਣਾ 2 ਸਾਲ ਤੋਂ ਹੋ ਗਿਆ ਫਿਰ ਗਿਆ ਹੁਣ ਅਸਲ ਵਿੱਚ ਇਹ ਪੁੱਛਨੇ ਕੀ ਪੁੱਛਿਆ ਆ ਕਿ ਆਪਣਾ ਮਨ ਸੀ ਜਾਂ ਕਰਾਣਾ ਸੀ ਜਾਂ ਪੜਨਾ ਸੀ ਅੱਗੇ ਸਰ ਹਾਂ ਜਾਂ ਤਾਂ ਉਹਦਾ ਮਨ ਸੀ ਕਰਨ ਦਾ ਕੋਈ ਮਰਜ਼ੀ ਪੜ੍ਹਨਾ ਸੀ ਕਿੰਨਾ ਕਰਲੇ ਹਾਂ ਪਾਠ ਕਿਤਨੀ ਹਾਂ ਜੀ ਕੁੜੀਆਂ ਦਾ ਰੋਕਾ ਦਿੱਤਾ ਹਾਂ ਜੀ हां दीदी ਆ ਵੀ 25 ਸਾਲ ਨੇ ਕਰਨਾ 25 ਸਾਲ ਨੂੰ ਨਹੀਂ ਕੀ ਕਰਨਿਆ ਪੁਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਸ ਕਿਉਂ ਆਈ ਤੁਹਾਡੇ ਘਰ ਤੇ ਮੁੰਡੇ ਵਾਲੇ ਕਿੱਥੇ ਹੈਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਭੱਜ ਗਏ ਦੇਖੋ ਜੇ ਰੋਕਾ ਕਰਦੇ ਮੁੰਡੇ ਵਾਲਾ ਮੇਰੇ ਘਰ ਸਣਾ ਆਈ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੇ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ ਅੰਮ੍ਰਿਤਪਾਲੀ ਪਾਣੀ ਦਾ ਬਾਕੀ ਅਸੀਂ ਤੇ ਵੀ ਇਹ ਵਿਆਹ ਸਤਾਪਨੇ ਚੱਪਿਆ ਅਜੇ ਤੱਕ ਵੀ ਵਾਈ ਸਾਡੀ ਇੱਕ ਟੇਹਰ ਵਿਆਹ ਕਰਨਾ ਅਸੀਂ ਕਿਉਂ ਇੰਨੀ ਇੰਨੀ ਜਲਦੀ ਕਿਉਂ ਹਾਂ ਤੁਹਾਨੂੰ ਆ ਵੀ ਰੋਕਾ ਕਰਨਾ ਹੈ ਤੇਰੀ ਮੰਮੀ ਦੇ ਚਲੋ ਗੱਲ ਕਰਾਂਗੇ ਮਰਾ ਮਾਤਾ ਜਾਣਦੇ ਪਛਾਣਦੇ ਸੇ ਅਸੀਂ ਤੇ ਰੋਕਾ ਤੇਰੀ ਮੰਮੀ ਹੈ ਨਹੀਂ ਸੀ ਤੇ ਮੈਂ ਤਾਂ ਚਲ ਕੇ ਰੋਕਾ ਕਰਦਾ ਮੈਂ ਤੇ ਆੜੀ ਧੱਪਾ ਕਰਕੇ ਤੁਹਾਡੀ ਲਈ ਇਹਦੀ ਬੇਟੀ ਤੇਰੀ ਪੋਤਰੀ ਹੈ ਅੱਜ ਤੱਕ ਮਤਲਬ ਕਿ ਛੋਟੀ ਉਮਰ ਵਿੱਚ ਵਿਆਹ ਨਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਰੋਕਾ ਵੀ ਤੇ ਜੁਰਮੀ ਆ ਅਸੀਂ ਨਹੀਂ ਆਣਾ ਨਹੀਂ ਰੋਕਾ ਵੀ ਤੇ ਜੁਰਮੀ ਆ ਨਾਬਾਲਗਿਆ ਕੁੜੀ ਇਹ ਇਹ ਤਾਂ 20 ਸਾਲ ਤੋਂ ਬਾਅਦ ਵਿਆਹ ਕਰ ਸਕਦੇ ਬੱਚੇ ਦਾ ਪਰ ਉਹ ਚੱਲੇ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਕਦੀ ਰੋਕਾ ਕੀਤਾ ਸਾਡਾ ਬੱਚਾ ਆਈ ਉਹਨਾਂ ਦਾ ਸਾਡਾ ਬੱਚਾ ਨਾ ਉਹਨਾਂ ਦੇ ਬੱਚਾ ਬੱਚਾ ਕਿਹਦਾ ਤਾਂ ਦੱਸ ਨਹੀਂ ਕਿਹੜੀ ਦੀ ਬੇਟੀ ਹੈ ਹਾਂਜੀ ਪਿਤਾ ਦੀ ਬੇਟੀ ਮੇਰੇ ਸਾਡੇ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂ ਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰ ਸੀ ਆਣਾ ਜਾਣਾ ਸੀ ਮਿਲਣਾ ਪਤਾ ਅੱਗੇ ਮਿਲਦੇ ਗਏ ਕੂਨ ਸਭੀ ਕੁੱਸ ਨੇ ਕੀ ਕੀਤਾ ਉਸਨੇ ਉਹ ਗੱਲ ਕਹੀ ਉਹ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂ ਜੀ ਜੀ ਮੈਂ ਸਪਨਾ ਮੈਰਾ ਪ੍ਰੈਜ਼ੀਡੈਂਟ ਮੁਸਕਾਨ ਹੋਮਨ ਵੈਲਫੇਅਰ ਸੋਸਾਇਟੀ ਹਾਂ ਜੀ ਅੱਜ ਕੀ ਕਰਨਾ ਇਹ ਕਿੰਨੇ ਸਾਲ ਦੀ ਬੱਚੀ ਹੈ ਜਿਹੜਾ ਉਹਦੀ ਮੈਰਿਜ ਕਰਾ ਦੇ ਤੇ ਇਸ ਜਗ੍ਹਾ ਤੇ ਕਰਾ ਜੀ ਮੈਂ ਰਾਤ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲਿਗ ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਹੈ ਸੋ ਮੈਂ ਸਵੇਰੇ ਬਾਲ ਵਿਕਾਸ ਵਾਲਿਆਂ ਨੂੰ ਤੇ ਪ੍ਰੈਸ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਕਨਫਰਮ ਸੀ ਕਿ ਹਾਂ ਮੈਰਿਜ ਹੋ ਰਹੀ ਹੈ ਸੋ ਦੱਸਿਆ ਜਾ ਰਿਹਾ ਸੀ ਕਿ ਲੜਕੀ ਮੁਹਕਮਪੁਰੇ ਦੀ ਹੈ ਔਰ ਲੜਕਾ ਸ਼ਿਹਾਟੇ ਦਾ ਹੈ ਔਰ ਮੈरिज ਇਹ ਪਾਈ ਮੰਜ਼ੂਰੀ ਤੇ ਕਰ ਰਹੇ ਆ ਜਾ ਕੇ ਕਿਸੇ ਦੇ ਘਰ ਚ ਕਿ ਕਿਸੇ ਨੂੰ ਪਤਾ ਨਾ ਲੱਗੇ ਸੋ ਅਸੀਂ ਉਸ ਲੋਕੇਸ਼ਨ ਤੇ ਪਹੁੰਚੇ ਸਾਰੇ ਉੱਥੇ ਜਾ ਕੇ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਹਾਂ ਸੋ ਉਹਨਾਂ ਵੱਲੋਂ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਕਿ ਇੱਥੋਂ ਜਾਜੋ ਤੁਸੀਂ ਉਹਨਾਂ ਨੇ ਜੋ ਟੈਂਟ ਲਾਈ ਸੀ ਸਭ ਜੱਜ ਸਭ ਬਣਾਈ ਹੋਈ ਸੀ ਉਹ ਉੱਥੋਂ ਭਜਾ ਦਿੱਤਾ ਗਿਆ ਜਦੋਂ ਅਸੀਂ ਉਹਨਾਂ ਦੇ ਘਰ ਗਏ ਆ ਕਿ ਦੇਖਿਆ ਦੇਖੋ ਤੁਹਾਡੇ ਤੇ ਬਲੇਮ ਆਏਗਾ ਤੁਸੀਂ ਸਾਫ਼-ਸਾਫ਼ ਦੱਸੋ ਕੀ ਹੋ ਰਿਹਾ ਸੀ ਇੱਥੇ ਫਿਰ ਉਹਨਾਂ ਨੇ ਸਾਨੂੰ ਆਪਣਾ ਬਿਆਨ ਦਿੱਤਾ ਜੋ ਵੀ ਸਾਡੇ ਕੋਲ ਰਿਕਾਰਡ ਹੈ ਕਿ ਹਾਂ ਇੱਥੇ ਸਾਡੇ ਰਿਸ਼ਤੇਦਾਰ ਸੀ ਜੋ ਜਿਹੜੇ ਆਏ ਸੀ ਕੁੜੀ ਦਾ ਵਿਆਦ ਅਨੁਸਾਰ ਪਰ ਚੋਦੋ ਸਾਨੂੰ ਪਤਾ ਲੱਗਾ ਕਿ ਨਾ ਵਾਲੀ ਕੁੜੀ ਹੈ ਤਾਂ ਅਸੀਂ ਉਹਨਾਂ ਨੂੰ ਇੱਥੇ ਪਹੁੰਚਾ ਦਿੱਤਾ ਸੋ ਉਹਨਾਂ ਵੱਲੋਂ ਸੇਫ ਸਾਈਡ ਹੋ ਗਈ ਚਲੋ ਉਹਨਾਂ ਨੇ ਆਪਣਾ ਸੱਚ ਦੱਸਤਾ ਸੋ ਉਹਨਾਂ ਨੇ ਕਿਹਾ ਕਿ ਇੱਥੇ ਜਿਹੜਾ ਫਾਟਕ ਲੱਗ ਗਿਆ ਉਹਨਾਂ ਦਾ ਘਰ ਹੈਗਾ ਤੁਸੀਂ ਉੱਥੇ ਜਾ ਕੇ ਦੇਖੋ ਉੱਥੇ ਸ਼ਾਇਦ ਬਿਆਨ ਕਰਦੇ ਹੋਣ ਸੋ ਅਸੀਂ ਆਪਣੀ ਟੀਮ ਨਾਲ মিডিਆ ਨਾਲ ਕੰਟੈਕਟ ਕਰਕੇ ਮਾਲਵੀਂ ਵਾਸ ਵਾਲਿਆਂ ਨਾਲ ਉੱਥੇ ਆਏ ਆ ਸੋ ਕੁੜੀ ਦੇਖ ਲਓ ਤੁਸੀਂ ਅੰਦਰ ਆ 16 ਸਾਲ ਦੀ ਹੈ ਉਹਨੇ ਆਪਣੇ ਬਿਆਨ ਦਿੱਤੇ ਆ ਸੋ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ ਲੜਕੇ ਦੀ ਕਿੰਨੀ ਉਮਰ ਸੀ ਉਹ ਵੀ 20 ਸਾਲ ਦਾ ਲੜਕਾ ਕਹਿੰਦੇ ਉਹ ਬਾਲਗ ਸੀ ਲੱਗਦਾ ਉਹ ਨਾ ਵਾਲੀ ਵੀ ਐਸੇ ਆ ਸੀ ਸੈਮੀਨਾਰ ਕਰ ਰਹੇ ਆ ਜਦਾ ਜਦਾ ਕਰ ਸੀ ਅਵੇਅਰ ਕਰ ਰਹੇ ਆ ਕਿ 18 ਸਾਲ ਤੋਂ ਘੱਟ ਬੱਚੀ ਦੇ ਮੈਰਿਜ ਨਹੀਂ ਕਰਨੀ 2 ਸਾਲ ਦੀ ਸਜ਼ਾ ਤੇ 1 ਲੱਖ ਜੁਰਮਾਨਾ ਹੈ ਸੋ ਇਹ ਚੀਜ਼ਾਂ ਅਵੇਅਰ ਕਰ ਅੱਗੇ ਵੀ ਇੱਕ ਸਾਲ ਪਹਿਲੇ ਇਸੇ ਮੌਕਮ ਪੁਰੇ ਸੀ ਅਸੀਂ ਇਸ ਚੀਜ਼ ਨੂੰ ਅਸੀਂ ਰੈਸਕਿਊ ਕੀਤਾ ਸੀ ਲੜਕੀ ਦਾ ਵਿਆਹ ਹੋ ਰਿਹਾ ਸੀ ਉੱਥੇ ਜਾ ਕੇ ਅਸੀਂ ਰੋਕਾਇਆ ਸੀ ਪਰ ਇਹ ਕੰਮ ਅਸੀਂ ਹੋਣ ਨਹੀਂ ਦੇਣਾ ਸਾਡੀ ਐਨਜੀਓ ਹਮੇਸ਼ਾ ਇਨ੍ਹਾਂ ਲੜਕੀਆਂ ਲਈ ਖੜੀ ਆ ਔਰਤਾਂ ਲਈ ਖੜੀ ਆ ਜੋ ਗਲਤ ਹੋਏਗਾ ਅਸੀਂ ਨਾ ਨਾ ਕਾਰਨ ਕੀ ਆ ਮੈਮ ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ ਅਰੇਂਜ ਮੈਰਿਜ ਕਹੇ ਰ ਅਰੇਂਜ ਮੈਰਿਜ ਪਾਰੇ ਬਾਪੀ ਹੁਣ ਪੁਲਿਸ ਆਈ ਆ ਉਹ ਆਪਣੇ ਇਨਕੁਆਇਰੀ ਕਰ ਰਹੀ ਹੈ ਮੈਡਮ ਕਿ ਇਹ ਲੜਕੀ ਕੋਲੋਂ ਵਿਆਹ ਕਰਵਾ ਰਹੀ ਹੈ ਲੇਡੀਜ਼ ਕਮ ਪ੍ਰਧਾਨ ਹੈਗੀ ਕਿ ਉਹਦਾ ਵਿਆਹ ਕਰਵਾ ਰਹੀ ਸੀ ਜੀ ਉਹ ਮਾਦੀ ਦਾਦੀ ਹੈ ਜੋ ਯਾਦ ਆ ਰਹੀ ਹੈ ਕੀ ਨਾਮ ਕੀ ਹੋ ਲੈ ਜੇ ਆਪਣੇ ਨੂੰ ਪ੍ਰਧਾਨ ਨਿੰਮਾ ਪ੍ਰਧਾਨ ਕਹਿ ਰਹੇ ਜੀ ਮੈਂ ਸੁਪਨਾ ਕਾੜੀ ਅਸੋਸ਼ਲ ਵਰਕਰ ਜੀ ਅੱਜ ਇਸ ਦਾ ਸੁਪਨਾ ਮਾਰਾ ਜਿੰਨੇ ਮੈਂ ਮਾਂ ਗੱਲ ਕੀਤੀ ਸੀ ਰਾਤੀ ਕਿ ਅਸਰ ਅਸਰ ਛੋਟੀ ਨਾਬਾਲਗ ਲੜਕੀ ਦਾ ਸ਼ਾਦੀ ਹੋ ਰਹੀ ਹੈ ਤਸੀ ਉਸ ਸ਼ਾਦੀ ਨੂੰ ਰੁਕਵਾਣਾ ਵਾ ਜਦੋਂ ਅਸੀਂ ਸਿਰੇ ਛਾਪਾ ਮਾਰਿਆ ਤੇ ਉਹ ਜਾ ਚੁੱਕੇ ਸੀਗੇ ਅੱਥੇ ਆ ਕੇ ਅਸੀਂ ਜਦੋਂ ਇਨਕੁਆਰੀ ਕੀਤੀ ਹੈ ਲੜਕੀ 16 ਸਾਲ ਦੀ ਹੈ ਤੇ ਲੜਕੀ ਘਰਾਈ ਹੋਈ ਹੈ ਕਹਿੰਦੀ ਵੀ ਹੈ ਕਿ ਲਵ ਮੈਰਿਜ ਨਹੀਂ ਹੈ ਅਰੇਂਜ ਮੈਰੀਜ ਹੈ ਉਸ ਤੋਂ ਬਾਅਦ ਮੈਂ ਦਾਦੀ ਨਾਲ ਗੱਲ ਕੀਤੀ ਨਿੰਮੋ ਪ੍ਰਧਾਨ ਦਾਦੀ ਦਾ ਨਾਮ ਤੋ ਦਾਦੀ ਨੇ ਮੈਨੂੰ ਦੱਸਿਆ ਕਿ ਉਸ ਲੜਕੀ ਦੀ ਮਾਂ ਕਿਸੇ ਲੜਕੇ ਨਾਲ ਬੰਦੇ ਨਾਲ ਭੱਜ ਗਈ ਹੈ ਤੇ ਮੇਰੇ ਕੋਲ ਇਕੱਲਾ ਛੋੜ ਗਈ ਹੈ ਉਸ ਐਸ ਲੜਕੀ ਦੇ ਕਿਸੇ ਹੋਰ ਲੜਕੇ ਨਾਲ ਨਜਾਇਜ਼ਾ ਬੰਦਨਾ ਤੇ ਇਹ ਦੋੜਨਾ ਚਾਹਦੀ ਸੀ ਕਿਸੇ ਹੋਰ ਨਾਲ ਤਾਂ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਦਾ ਰੋਕਾ ਕੀਤਾ ਵਾ ਤੇ ਵਿਆਹ ਹਲੇ 2-3 ਸਾਲ ਬਾਅਦ ਕਰਨਾ ਵਾ ਅੱਜ ਵਿਆਹ ਨਹੀਂ ਸੀ ਅੱਜ ਰੋਕਾ ਹੈ ਜਿਹਦੇ ਨਾਲ ਮੈਂ ਕਿਹਾ ਕਿ ਰੋਕੇ ਦੀਆਂ ਫੋਟੋਆਂ ਦਿਖਾਜੋ ਸੈਰੇਮਨੀ ਹੋਈ ਹੈ ਸਾਨੂੰ ਸਪੂਫ ਦੇ ਦਿਓ ਕਿ ਅਗਰ ਤੁਸੀਂ ਰੋਕਾ ਹੀ ਕੀਤਾ ਤੇ ਸਾਨੂੰ ਉਹਦਾ ਸਪੂਫ ਦੇ ਦਿਓ ਤੇ ਦੇਖੋ ਜੇ ਸਪੂਫ ਦਿੰਦੀ ਹੈ ਰੋਕੇ ਦੇ ਤੇ ਫਿਰ ਤੇ ਚਲੋ ਫਿਰ ਵੈਸੇ ਤੇ ਚਲੋ ਮੈਂ ਇੱਕ ਗਨਾਹੀ ਹੈ ਛੋਟੇ ਬੱਚੇ ਦਾ ਰੋਕਾ ਵੀ ਕਰਨਾ ਲੇਕਿਨ ਉਹਨਾਂ ਨੇ ਜਿਹੜੀ ਮਜਬੂਰੀ ਦੱਸੀ ਮੈਨੂੰ ਅੰਦਰ ਉਹ ਇਹ ਹੀ ਕਹਿੰਦੇ ਸੀ ਕਿ ਇਹਦੇ ਬਾਹਰ ਕਿਤੇ ਨਾ ਜਾਏ ਸਬੰਧ ਨੇ ਤੇ ਇਹ ਦੋੜ ਨਾ ਦੋੜ ਨਾ ਜਾਏ ਇਸ ਕਰਕੇ ਮੈਂ ਆਪਣੀ ਇੱਜ਼ਤ ਨੂੰ ਚਾਹੁੰਦੇ ਹੋਏ ਇਹਦਾ ਰੋਕਾ ਕੀਤਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ মিডিਆ ਵੀ ਆ ਪਹੁੰਚ ਚੁੱਕੀ ਹੈ ਬਾਲ ਵਿਕਾਸ ਵਾਲੇ ਵੀ ਪਹੁੰਚ ਚੁੱਕੇ ਨੇ ਜੋ ਬੰਦੀ ਕਾਰਵਾਈ ਹੋਏਗੀ ਬੀਚ ਬਚਾਅ ਹੋਏਗਾ ਜਾਂ ਇਹਨਾਂ ਨੂੰ ਸਜ਼ਾ ਹੋਏਗੀ ਜਾਂ ਕੀ ਹੋਏਗਾ ਉਹ ਬੰਦੀ ਕਰ ਲਿਆ ਆ ਮੇਰੇ ਟਾਈਮ ਤੋਂ ਪਤਾ ਲੱਗਾ ਕੁੜੀ ਦਾ ਵਿਆਹ ਹੋ ਰਿਹਾ ਸੀ 16 ਸਾਲ ਦੀ ਕੁੜੀ ਦਾ ਕੀ ਮੈਟਰ ਕੀ ਹੈ ਬੰਦੇ ਆਪਾਂ ਨੂੰ ਥਾਣੇ ਲੈ ਜਾਇਆ ਜਾਂਦੇ ਵੀ ਦੱਦਿ ਨੂੰ ਲੈ ਕੇ ਚੱਲੇ ਨਾਲ ਠੀਕ ਹੈ ਬਾਕੀ ਜੋਸ਼ ਤਾਂ ਨਿਕਲਿਆ ਸਰ ਕੀ ਗੱਲ ਬਾਤ ਹੋਈ ਹੈ ਇਹ ਪਰਿਵਾਰ ਦੇ ਨਾਲ ਤੁਹਾਡੀ ਤੋਂ ਆਨਰੇ ਕਹਿੰਦੇ ਵੀ ਸਾਡੀ ਆਪਣੇ ਵੈਸੀ ਮਲਕੀ ਮੰਗਣੀ ਕਰਾਉ ਕਰ ਰਹੇ ਸੀ ਲੇਕਰ ਹੁਣ ਜਾ ਕੇ ਆਪਾਂ ਥਾਣੇ ਮਨਾਂ ਕੋ ਪੁੱਛਿਸ਼ ਕਰਦੇ ਹਾਂ ਮੁੰਡੇ ਵਾਲੇ ਬਾਜੀ ਵੀ ਨੇ ਤੂੰ ਮੇਰੇ ਕੋਲ ਨੌਕਰੀ ਸੀ ਹਾਂ ਜੀ ਮੁੰਡੇ ਵਾਲੇ ਮੇਰੇ ਕੋਲ ਮੁੰਡਾ ਨਾ ਉਹ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲੇ ਹਾਂ ਮੈਨੂੰ ਬੁਲਾਇਆ ਜਾਇਆ ਇਹ ਮੁੰਡਲੀ ਕਿੱਥ ਇਹ ਮੰਗਣੀ ਵਾਲੇ ਮੈਂ ਮੁੱਕ ਰਿਹਾ ਹਾਂ ਹਲ ਵੀ ਹਲ ਸਰਦਾਰ ਕਰਦੇ ਆਪਾਂ ਨਹੀਂ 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 ਇਹ ਕਿਹਨੇ ਕਰ ਬਾਹਰ ਚੱਲ ਰਿਹਾ ਇਹ ਕਿਤੇ ਹੁਣ ਇਹ ਨਹੀਂ ਰਹਿਦਾ ਕਿ ਪੋਸਟਲ ਕਾਹਦਾ ਨਹੀਂ ਨਾ ਮੰਗਣੀ ਦੀਆਂ ਜਾਂ ਕੋਈ ਵਿਆਹ ਨਹੀਂ ਅੱਜ ਨੇ ਨਹੀਂ ਫੋਟੋ ਨਹੀਂ ਆਲੇ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਕੂਣ ਆਪਾਂ ਲਿਆਇਆ ਨਾ ਕੋਈ ਇਹ ਫੋਟੋ ਕੂਣ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾ ਬਾਲ ਕਰੀਏ ਹੂੰ ਇਹਦੀ ਪਤਾ ਨਾ ਬਲਕਾਂ ਦੀ ਸਾਰ ਨਹੀਂ ਕੀਤੀ ਗਈ ਬਾਲ ਪੁੱਤਰੀ ਨੇ ਇਹ ਵਿਆਹ ਦੇਟਰੋ ਨਾ ਬਲ ਕੋਈ ਫਿਰ ਗੈਰਤ ਨਹੀਂ ਆ ਠੀਕ ਆ ਅਲੀ ਕੁੜੀ ਦੇ ਕਾਗਜ਼ ਚੱਕੀ ਤੇ ਹਾਂ ਕਾਗਜ਼ ਚੱਕਾਂਗਾ ਵਾ ਪ੍ਰੋਗਰਾਮਾਂ ਦਾ ਨਾ ਉਹ ਉਹ ਆਪਣੇ ਤਰੀਕੇ ਕਰੇ ਕਰਨ ਨਹੀਂ ਹੋएगी ਜੀ ਅਲੀ ਨਾਲ ਗੱਲਬਾਤ ਹੋਈ ਹੈ ਤੁਹਾਡੀ ਉਹ ਕੀ ਕੰਦੀ ਕੁੜੀ ਕੁੜੀ ਹੈ ਲੋਕ ਨੇ ਨਾ ਬਲਦਾ ਬੱਚੀ ਸਾਂਮੀ ਹੋਈ ਆ ਠੀਕ ਆ ਉਹਨੂੰ ਆਪਾਂ ਪਰਭਾਵਾਂਗੇ ਫਿਰ ਬਾਅਦ ਨੂੰ ਬਿਸ਼ਾਂਗੇ ਠੀਕ ਆ ਇਹਨਾਂ ਦੇ ਬਿਨਾਂ ਇਹਨਾਂ ਨਾਲ ਅੱਪਰ ਤੱਕ ਨੂੰ ਕੀ ਕਿਤੇ ਜਾ ਰਹੇ ਸੀ ਉਹ ਬੜੀ ਸਾਂਮੀ ਹੋਈ ਆ ਠੀਕ ਆ ਆਪਾਂ ਨੂੰ ਪੁੱਛੇ ਫਿਰ ਆਪਾਂ ਤੋਂ ਪੁੱਛਦੇ